ਪਿੰਡ ਕਿਹੜਾ ਹੈ ਗਈ ਆਪਣਾ ਪੂਤਲਾ ਪੂਤਨਾ ਜਿਲਾਈ ਪਟਿਆਲਾ ਇੱਕ ਦੱਸ ਜੀ ਜੀ ਤੁਸੀਂ 6 ਮਹੀਨੇ ਪਹਿਲਾਂ ਤੁਸੀਂ ਸਾਡੇ ਤੋਂ ਪੋਰਟਸ ਆਪਸ ਪੈਕ ਲੈ ਗਏ ਸੀਗੇ ਹੋਲ ਲੈਂਡ ਤੋਂ ਪਹਿਲਾਂ ਮਾਤਾ ਨੂੰ ਕੀ ਕੀ ਦਿੱਕਤ ਸੀਗੀ ਦਿੱਕਤ ਬਸ ਆਈ ਦੇ ਦੇ ਦਰਖਾਣ ਦੇ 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 ਨਾ ਹੋ ਗਏ ਅੰਛਾ ਅਧਰੰਗ ਦਾ ਅਟੈਕ ਹੋਇਆ ਸੀ ਇਹਨਾਂ ਨੂੰ ਅਧਰੰਗ ਹੋ ਗਿਆ ਠੀਕ ਹੈ ਆਵਾਜ਼ ਵੀ ਚੱਲੀ ਗਈ ਸੀ ਇਹਨਾਂ ਦੀ ਖਾਣਾ ਪੀਣਾ ਹੀ ਬੰਦ ਹੋ ਗਏ ਸੀਗਾ ਤੇ ਤੁਸੀਂ ਬਲਕੇ ਜਿਵੇਂ ਕੋਰਸ ਕੀਤਾ ਅੱਜ ਮਾਤਾ ਕਿਵੇਂ ਹੈਗੇ ਆ ਮਾਤਾ ਠੀਕ ਹੈ ਸਰ ਪੱਜੀ ਫਿਰ ਦਿਓ ਅੱਛਾ ਮਾਤਾ ਬਿਲਕੁਲ ਠੀਕ ਹੈਗੇ ਆ ਵਧੀਆ ਖਾ ਪੀ ਰਹੇ ਹੈਗੇ ਆ ਹਾਂ ਵਧੀਆ ਖਾ ਤੇ ਮਾਤਾ ਜੀ ਆਵਾਜ਼ ਵੀ ਚਲੀ ਗਈ ਸੀ ਹੈਨਾ ਚਲੀ ਗਈ ਦੀ ਹੁਣ ਤਾਂ ਤੇ ਹੁਣ ਮਾਤਾ ਬਿਲਕੁਲ ਮਾਤਾ ਜੀ ਬੋਲ ਕੇ ਦੱਸੋ ਇੱਕ ਵਾਰ ਕੀ ਹਾਲ ਚਾਲ ਹੈ ਠੀਕ ਠਾਕ ਹੋ ਚੜਦੀ ਕਲਾ ਚੋਂ ਪੱਜੀ ਵੰਦਿਆ ਬੇਬੇ ਦਾ ਠੀਕ ਹੈ ਤੇ ਅੱਜ ਬਿਲਕੁਲ ਠੀਕ ਹੈਗੇ ਆ ਜਿਵੇਂ ਤੇ ਗੱਲ ਕਰੀਏ ਲੱਖਾ ਪ੍ਰਬਾਧਨ ਨੂੰ ਦੇਖਣਗੇ ਤੁਸੀਂ ਉਹਨਾਂ ਨੂੰ ਕੀ ਸੇਵਾ ਦੇਣਾ ਚਾਹੋਗੇ ਵੀ ਬੱਠੀ ਆ ਸਾਨੂੰ ਦਵਾਈ ਦਾ ਫਾਇਦਾ ਹੋਊਗਾ ਅੱਛਾ ਪੰਜੂ ਸਭ ਨੂੰ ਵਰਤਣੇ ਚਾਹੀਦੇ ਨੇ ਜਿਹੜਾ ਬਾਡੀ ਸਾਬਨ ਸਭ ਨੂੰ ਲੱਗੇ ਯੂਜ਼ ਕਰਨਾ ਚਾਹੀਦਾ ਹੈ ਠੀਕ ਹੈ ਸਰੀਰ ਦੀ ਸਫਾਈ ਹੈ ਜਨ ਲੱਕੇ ਸਭ ਨੂੰ ਕਰਾਉਣੀ ਚਾਹੀਦੀ ਹੈ ਠੀਕ ਹੈ ਜੀ ਧੰਨਵਾਦ ਥੈਂਕ ਯੂ